ਜਵਾਬ, ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਕਿ ਸਾਈਨਸ ਦਾ ਜਿਹੜਾ ਇਲਾਜ ਹੈ ਉਹ ਸਰਜਰੀ ਹੈ, ਪਰ ਬਹੁਤ ਸਾਰੇ ਬਹੁਤ ਲੋਕ ਅਜਿਹੇ ਵੀ ਹੁੰਦੇ ਨੇ ਕਿ ਜਿਨ੍ਹਾਂ ਨੇ ਸਰਜਰੀ ਵੀ ਕਰਾ ਲਿੱਤੀ ਹੁੰਦੀ ਹੈ, ਪਰ ਉਹਨਾਂ ਨੂੰ ਆਰਾਮ ਨਹੀਂ ਆਉਂਦਾ। ਫਿਰ ਉਹ ਕਿਸ ਤਰ੍ਹਾਂ ਹੁੰਦਾ?
ਦੇਖੋ, ਇਸੀ ਕਰਕੇ ਆਯੁਰਵੇਦ ਜਿਹੜਾ ਹੈਗਾ ਇੱਕ ਬੈਸਟ ਸਾਇੰਸ ਮੰਨੀ ਗਈ ਹੈਗੀ, ਕਿਉਂਕਿ ਆਯੁਰਵੇਦ ਹਮੇਸ਼ਾ ਬਿਮਾਰੀਆਂ ਦੇ ਰੂਟਸ 'ਚ ਵਰਕ ਕਰਦਾ ਕਿ ਬਿਮਾਰੀ ਕਿੱਥੋਂ ਸਟਾਰਟ ਹੋਈ ਹੈ। ਜਿਹੜਾ ਸਾਈਨਸ ਹੈਗਾ, ਉਹਦੀ ਅਪੀਅਰੈਂਸ ਹੈਗੀ ਆਪਣੇ ਜਿੰਨੇ ਵੀ ਸਾਈਨਸ ਦੇ ਪਾਰਟਸ ਹੈਗੇ, ਮੈਕਸਿਲਰੀ ਬੋਨ ਹੈਗੀਆਂ, ਜਾਂ ਕਈ ਵਾਰੀ ਡਾਕਟਰ ਕਹਿੰਦੇ ਨੇ ਕਿ ਤੁਹਾਡੇ ਨੱਕ ਦੀ ਹੱਡੀ ਵਧ ਗਈ ਜਾਂ ਨੇਜ਼ਲ ਪੋਲਿਪ ਹੋ ਗਏ ਜਾਂ ਸਾਹ ਨਹੀਂ ਆ ਰਿਹਾ, ਨੱਕ ਬੰਦ ਹੋ ਗਿਆ, ਤਾਂ ਜ਼ਿਆਦਾਤਰ ਸਾਈਨਸ ਦੀ ਸਰਜਰੀਜ਼ ਰੈਕਮੈਂਡ ਕਰਦੇ ਹੈਗੇ। ਆਯੁਰਵੇਦ ਦੇ ਵਿੱਚ ਇਹ ਸਿਰਫ ਸਥਾਨ ਹੈਗੇ ਕਿ ਇਹ ਜਿਹੜੀ ਬਿਮਾਰੀ ਹੈ, ਇਹ ਤੁਹਾਨੂੰ ਇਹਨਾਂ ਸਥਾਨਾਂ 'ਚ ਨਜ਼ਰ ਆ ਸਕਦੀ ਹੈ, ਲੇਕਿਨ ਉਹਦਾ ਜਿਹੜਾ ਐਕਚੁਅਲੀ ਕਾਰਨ ਹੈ ਕਿ ਉਹ ਸਟਾਰਟ ਕਿੱਥੋਂ ਹੋਈ ਹੈ, ਉਹ ਅਕੋਰਡਿੰਗ ਟੂ ਆਯੁਰਵੇਦਾ ਇਹ ਬਿਮਾਰੀ ਸਟਾਰਟ ਹੁੰਦੀ ਹੈਗੀ ਸਟਮਕ ਤੋਂ, ਆਮਾਸ਼ਯ ਤੋਂ, ਪੇਟ ਤੋਂ ਸਟਾਰਟ ਹੁੰਦੀ ਹੈ। ਤੇ ਜਦੋਂ ਆਯੁਰਵੇਦ 'ਚ ਹੀ ਆਪਾਂ ਇਸ ਚੀਜ਼ ਦਾ ਟਰੀਟਮੈਂਟ ਕਰਦੇ ਹੈਗੇ, ਤਾਂ ਆਪਾਂ ਜਿਹੜਾ ਕਫ ਜੰਮਿਆ ਹੋਇਆ ਉਹਨੂੰ ਤਾਂ ਡਾਈਲਿਊਟ ਕਰਦੇ ਹੀ ਹੈਗੇ, ਲੇਕਿਨ ਆਪਾਂ ਮੂਲ ਸਥਾਨ ਦੀ ਚਿਕਿਤਸਾ ਜ਼ਿਆਦਾ ਕਰਦੇ ਨੇ, ਮਤਲਬ ਪੇਟ ਦੀ ਚਿਕਿਤਸਾ ਇਹਦੇ 'ਚ ਜ਼ਿਆਦਾ ਕਰਦੇ ਨੇ। ਇਸੀ ਕਰਕੇ ਇਦਾਂ ਹੁੰਦਾ ਹੈ ਕਿ ਤੁਸੀਂ ਜਿੰਨੀ ਮਰਜ਼ੀ ਵਾਰੀ ਸਾਈਨਸ ਦਾ ਆਪਰੇਟ ਕਰਾ ਲਓ, ਉਹ ਬਾਰ-ਬਾਰ ਰੀਅਕਰੈਂਸ ਆਉਂਦੀ ਹੈ। ਆਂਦੀ ਇਸੀ ਕਰਕੇ ਹੈਗੀ ਕਿਉਂਕਿ ਉਹ ਉਹਦਾ ਰੂਟ ਜਿਹੜੀ ਪਲੇਸ ਹੈਗੀ ਉਹ ਨਹੀਂ ਹੈਗੀ, ਉਹ ਤੁਹਾਡਾ ਪੇਟ ਹੈਗਾ।